ਤੁਸੀਂ ਸੁਣ ਰਹੇ ਹੋ Mundri.com ਭਾਗ 13, ਹਰਜੀਤ ਅਟਵਾਲ। ਜਗਮੀਤ ਦਾ ਫੋਨ ਆਇਆ ਕਿ ਦੀਪਾ ਬਹੁਤ ਬਿਮਾਰ ਸੀ, ਹਸਪਤਾਲ ਵਿੱਚ ਸੀ। ਟਿੱਕਾ ਫਿਕਰਮੰਦ ਹੋ ਗਿਆ। ਹਾਲੇ ਕੁਝ ਦਿਨ ਪਹਿਲਾਂ ਹੀ ਚਾਚੇ ਨੇ ਉਸ ਨੂੰ ਫੋਨ ਕੀਤਾ ਸੀ। ਗੱਲਾਂ ਤੋਂ ਜਾਪਦਾ ਸੀ ਕਿ ਉਸ ਦੀ ਸਿਹਤ ਖਰਾਬ ਸੀ। ਉਹ ਚਾਚੇ ਨੂੰ ਦੇਖਣ ਜਾਣ ਲਈ ਤਿਆਰ ਹੋਣ ਲੱਗਿਆ। ਉਸ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗ ਰਹੀ ਕਿ ਚਾਚੇ ਦੀ ਬਿਮਾਰੀ ਖ਼ਬਰ ਮੁੰਦਰੀ ਤੋਂ ਜ਼ੁਬੈਦਾ ਤੱਕ ਹੋ ਕੇ ਉਸ ਤੱਕ ਪੁੱਜੀ ਸੀ। ਮੁੰਦਰੀ 'ਤੇ ਗੁੱਸਾ ਆ ਰਿਹਾ ਸੀ ਕਿ ਸਿੱਧਾ ਫੋਨ ਉਸ ਨੂੰ ਕਿਉਂ ਨਹੀਂ ਕੀਤਾ। ਮੁੰਦਰੀ ਦਾ ਨਾਂ ਮਨ ਵਿੱਚ ਆਉਂਦਿਆਂ ਹੀ ਉਸ ਦੇ ਦਿਲ ਵਿੱਚ ਓਪਰੀ ਹਲਕੀ ਜਿਹੀ ਖਾਜ ਹੋਣ ਲੱਗ ਪਈ। ਜਦ ਵੀ ਮੁੰਦਰੀ ਉਸ ਨੂੰ ਮਿਲੀ, ਉਸ ਨੂੰ ਅਣਗੌਲਦੀ ਰਹੀ। ਉਸ ਦਾ ਇਵੇਂ ਅਣਗੌਲਾ ਉਸ ਨੂੰ ਬਹੁਤ ਬੁਰਾ ਲੱਗਿਆ ਸੀ। ਹਾਂ, ਗਿਲਾ ਜ਼ਰੂਰ ਸੀ। ਹੁਣ ਵੀ ਇਹ ਸੋਚ ਰਿਹਾ ਸੀ ਕਿ ਜੇ ਮੁੰਦਰੀ ਉਸ ਦਾ ਉਹ ਰਵੱਈਆ ਰਿਹਾ ਤਾਂ ਕੀ ਹੋਵੇਗਾ। ਜਿਨ੍ਹਾਂ ਦਿਨਾਂ ਵਿੱਚ ਰੇਸ਼ਮ ਕੌਰ ਨੇ ਉਸ ਨੂੰ 2000 ਦਾ ਰਗੜਾ ਲਾਇਆ ਸੀ, ਉਸ ਦਿਨ ਤੋਂ ਉਸ ਨੂੰ ਮੁੰਦਰੀ ਬਹੁਤ ਯਾਦ ਆਈ ਸੀ। ਮੁੰਦਰੀ ਗਰੀਬ ਹੋਣ ਦੇ ਬਾਵਜੂਦ ਬਹੁਤ ਇਮਾਨਦਾਰ ਸੀ। ਟਿੱਕੇ ਨੇ ਕਿੰਨੀ ਵਾਰ ਉਸ ਨੂੰ ਪੈਸੇ ਦੇਣੇ ਚਾਹੇ, ਪਰ ਉਸ ਨੇ ਨਹੀਂ ਸਨ ਲਏ। ਰੇਸ਼ਮ ਕੌਰ ਵਾਲਾ ਕਾਂਡ ਤਾਂ ਉਸ ਦੇ ਆਪਣੇ ਲਈ ਸ਼ਰਮਨਾਕ ਸਿੱਧ ਹੋਣਾ ਸੀ। ਚੰਗਾ ਹੋਇਆ ਕਿ ਉਹ ਪੁਲਿਸ ਕੋਲ ਨਹੀਂ ਸੀ ਗਈ। ਸ਼ਿੰਦੇ ਤੇ ਮੋਹਨ ਤੋਂ ਬਿਨਾਂ ਕਿਸੇ ਹੋਰ ਨੂੰ ਇਸ ਬਾਰੇ ਪਤਾ ਨਹੀਂ ਸੀ। ਹੁਣ ਚਾਹਲ ਦੇ ਬਿਮਾਰ ਹੋਣ ਬਾਰੇ ਉਸ ਨੇ ਪਹਿਲਾਂ ਸ਼ਿੰਦੇ ਨੂੰ ਫੋਨ ਕੀਤਾ। ਉਹ ਕੋਈ ਮਸ਼ਵਰਾ ਵੀ ਕਰਨਾ ਚਾਹੁੰਦਾ ਸੀ ਤੇ ਸੋਚਦਾ ਸੀ ਕਿ ਸ਼ਾਇਦ ਉਹ ਵੀ ਉਸ ਨੂੰ ਦੇਖਣ ਜਾਣਾ ਚਾਹੇ, ਪਰ ਸ਼ਿੰਦਾ ਕੰਮ 'ਤੇ ਗਿਆ ਹੋਇਆ ਸੀ। ਉਹ ਮੋਹਨ ਨਾਲ ਸਲਾਹ ਕਰਨ ਚਲੇ ਗਿਆ ਕਿ ਕੀ ਕਰੇ। ਮੋਹਨ ਬੋਲਿਆ, "ਟਿੱਕਿਆ, ਤੈਨੂੰ ਹਰ ਹਾਲਤ ਵਿੱਚ ਜਾਣਾ ਚਾਹੀਦਾ ਹੈ। ਮੁੰਦਰੀ ਦਾ ਗੁੱਸਾ ਆਪਣੀ ਥਾਂ ਰਹਿਣ ਦੇ, ਪਰ ਚਾਚੇ ਨਾਲ ਤੇਰਾ ਇੱਕ ਅਲੱਗ ਰਿਸ਼ਤਾ ਹੈ, ਪੁਰਾਣੀ ਦੋਸਤੀ ਹੈ। ਤੂੰ ਮੁੰਦਰੀ ਨੂੰ ਫੋਨ ਕਰਕੇ ਪਤਾ ਕਰ ਕਿ ਚਾਚਾ ਕਿਹੜੇ ਹਸਪਤਾਲ ਹੈ। ਬੜੀ ਕੱਬੀ ਤੀਵੀਂ ਐ, ਜੇ ਮੂਹਰਿਓਂ ਉਲਟਾ ਸਿੱਧਾ ਬੋਲੀ ਤਾਂ?" "ਉਲਟਾ ਸਿੱਧਾ ਕੀ? ਉਹ ਤੇਰੇ ਗੋਲੀ ਮਾਰਨ ਲੱਗੀ ਆ? ਆਖਰ ਤੇਰੀ ਹੀ ਤਾਂ ਮੁੰਦਰੀ ਐ। ਉਹ ਜੇ ਨਾ ਕੁਝ ਦੱਸੂ ਤਾਂ ਕਿਸੇ ਤੋਂ ਹੋਰ ਤੋਂ ਪਤਾ ਕਰ ਲਵੀਂ। ਲੈਸਟਰ ਕਿਹੜੇ 50 ਹਸਪਤਾਲ ਹੋਣੇ ਆ।" ਅਗਲੇ ਦਿਨ ਲੰਚ ਬ੍ਰੇਕ ਵਿੱਚ ਟਿੱਕੇ ਨੇ ਚਾਚੇ ਦੇ ਘਰ ਫੋਨ ਕਰ ਲਿਆ। ਉਹਨਾਂ ਨੇ ਘਰ ਭਾਵੇਂ ਬਦਲ ਲਿਆ ਸੀ, ਪਰ ਫੋਨ ਨੰਬਰ ਉਹ ਪਹਿਲਾਂ ਵਾਲਾ ਹੀ ਸੀ। ਮੁੰਦਰੀ ਨੇ ਹੀ ਫੋਨ ਚੱਕਿਆ। ਟਿੱਕੇ ਨੇ ਪੁੱਛਿਆ, "ਕੀ ਹਾਲ ਹੈ ਚਾਚੇ ਦਾ? ਕੌਣ ਬੋਲਦਾ?" ਮੁੰਦਰੀ ਨੇ ਰੁੱਖਾ ਜਿਹਾ ਜਵਾਬ ਦਿੱਤਾ। ਟਿੱਕੇ ਨੂੰ ਇੱਕ ਪਲ ਲਈ ਤਾਂ ਕੋਈ ਵੀ ਉੱਤਰ ਨਾ ਸੁੱਝਿਆ। ਫਿਰ ਉਸਨੇ ਕਿਹਾ, "ਮੈਂ ਉਹਦਾ ਇੱਕ ਦੋਸਤ ਬੋਲ ਰਿਹਾਂ। ਦੱਸ ਸਕਦੇ ਹੋ ਕਿਹੜੇ ਹਸਪਤਾਲ ਹੈ ਉਹ?" ਟਿੱਕੇ ਦੀ ਗੱਲ ਸੁਣ ਕੇ ਮੁੰਦਰੀ ਰੋਣ ਲੱਗ ਪਈ। ਬੋਲੀ, "ਟਿੱਕਾ ਜੀ, ਦੀਪਾ ਤਾਂ ਪੂਰਾ ਹੋ ਗਿਆ।" "ਕਦੋਂ?" "ਹੁਣੇ ਹੀ। ਮੈਂ ਹਸਪਤਾਲ ਤੋਂ ਆ ਰਹੀ ਹਾਂ।" "ਓ ਹੋ, ਮੈਂ ਘੰਟੇ ਕੁ ਵਿੱਚ ਪਹੁੰਚ ਰਿਹਾ ਹਾਂ।" ਟਿੱਕੇ ਨੇ ਉਸ ਦਾ ਜਵਾਬ ਸੁਣ ਲਏ ਬਿਨਾਂ ਹੀ ਫੋਨ ਰੱਖ ਦਿੱਤਾ। ਮੁੰਦਰੀ ਦੇ ਰੋਣ ਦੀ ਆਵਾਜ਼ ਉਸ ਤੋਂ ਸਹੀ ਨਾ ਗਈ। ਉਸ ਨੇ ਕੰਮ ਤੋਂ ਛੁੱਟੀ ਲਈ ਤੇ ਲੈਸਟਰ ਲਈ ਤੁਰ ਪਿਆ। ਘੰਟੇ ਦੇ ਅੰਦਰ-ਅੰਦਰ ਉਹ ਮੁੰਦਰੀ ਦੇ ਘਰ ਮੂਹਰੇ ਸੀ। ਉਸ ਨੇ ਘੰਟੀ ਵਜਾਈ। ਮਨਜੀਤ ਨੇ ਦਰਵਾਜ਼ਾ ਖੋਲ੍ਹਿਆ। ਟਿੱਕਾ ਉਸ ਨੂੰ ਨਹੀਂ ਸੀ ਜਾਣਦਾ। ਉਹ ਉਲਝਣ ਵਿੱਚ ਪੈ ਗਿਆ ਕਿ ਕੀ ਕਰੇ। ਮਨਜੀਤ ਨੇ ਅੰਦਾਜ਼ਾ ਲਾਇਆ ਤੇ ਬੋਲੀ, "ਆਓ, ਅੰਦਰ ਲੰਘ ਆਓ।" ਉਸ ਨੇ ਦੇਖਿਆ ਕਿ ਇੱਕ ਪਾਸੇ ਜੁੱਤੀਆਂ ਖੋਲ੍ਹੀਆਂ ਪਈਆਂ ਹੋਈਆਂ ਸਨ। ਇਸ ਦਾ ਮਤਲਬ ਕਿ ਅੰਦਰ ਲੋਕ ਅਫ਼ਸੋਸ ਕਰਨ ਲਈ ਬੈਠੇ ਸਨ।
ਉਸਨੇ ਵੀ ਆਪਣੇ ਬੂਟ ਬਾਕੀ ਜੁੱਤੀਆਂ ਕੋਲ ਖੋਲ੍ਹ ਦਿੱਤੇ ਤੇ ਫਿਰ ਫਰੰਟ ਰੂਮ ਵਿੱਚ ਜਾ ਵੜਿਆ। ਘਰ ਛੋਟਾ ਹੀ ਸੀ, ਚਾਚੇ ਦੇ ਪਹਿਲੇ ਘਰ ਤੋਂ ਕੁਝ ਛੋਟਾ, ਜਿੱਥੇ ਉਸਨੇ ਬੂਟ ਲਾਹੇ ਸਨ। ਉਸ ਦੇ ਖੱਬੇ ਪਾਸੇ ਰਸੋਈ ਸੀ ਤੇ ਸੱਜੇ ਪਾਸੇ ਲੌਂਜ। ਲੌਂਜ ਵਿੱਚੋਂ ਹੀ ਉੱਪਰਲੀ ਮੰਜ਼ਿਲ ਨੂੰ ਪੌੜੀਆਂ ਚੜ੍ਹਦੀਆਂ ਸਨ। 8-10 ਲੋਕ ਲੌਂਜ ਵਿੱਚ ਬੈਠੇ ਸਨ। ਉਸਨੇ ਸਭ ਨੂੰ ਫ਼ਤਿਹ ਬੁਲਾਈ। ਚਿੱਟੇ ਕੱਪੜਿਆਂ ਵਿੱਚ ਬੈਠੀ ਮੁੰਦਰੀ ਉੱਠੀ ਤੇ ਤਾਹਾਂ ਮਰਕਦੀ ਉਸ ਨੂੰ ਚੰਬੜ ਗਈ। ਉਸਨੇ ਵੀ ਮੁੰਦਰੀ ਨੂੰ ਆਪਣੇ ਨਾਲ ਘੁੱਟ ਲਿਆ। ਅਜੀਬ ਜਿਹਾ ਸਕੂਨ ਆ ਰਿਹਾ ਸੀ ਉਸਨੂੰ, ਅਜੀਬ ਜਿਹਾ ਸਰੂਰ, ਅਜੀਬ ਜਿਹਾ ਸਵਾਦ, ਜਿਵੇਂ ਕਿਸੇ ਸੁਆਦੀ ਫਲ ਦਾ ਸਵਾਦ ਬਹੁਤ ਦੇਰ ਬਾਅਦ ਚੱਖੀਏ। ਉਸਨੇ ਹੌਲੇ ਜਿਹੇ ਮੁੰਦਰੀ ਨੂੰ ਬਿਠਾਇਆ ਤੇ ਆਪ ਵੀ ਬੈਠ ਗਿਆ। ਉਸਨੇ ਆਪਣੇ ਸਾਹਮਣੇ ਬੈਠੇ ਗ੍ਰੰਥੀ ਲੱਗਦੇ ਬੰਦੇ ਨੂੰ ਪੁੱਛਿਆ, "ਕੀ ਅਚਾਨਕ ਹੋ ਗਿਆ ਇਹ ਸਭ?" "ਪਿਛਲੇ ਹਫ਼ਤੇ ਹੀ ਭਾਜੀ ਹਸਪਤਾਲ ਗਏ ਸੀ ਤੇ ਬੱਸ ਅੱਜ ਸਵੇਰੇ ਪੂਨਮ ਭੈਣ ਜੀ ਨੂੰ ਡਾਕਟਰਾਂ ਦਾ ਫ਼ੋਨ ਆਇਆ ਕਿ ਜਲਦੀ ਪੁੱਜੋ। ਜਦ ਇਹ ਗਏ ਤਾਂ ਭਾਣਾ ਵਰਤ ਚੁੱਕਾ ਸੀ। ਵੈਸੇ ਤਾਂ 2 ਕੁ ਹਫ਼ਤੇ ਪਹਿਲਾਂ ਮੇਰੀ ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਦੀ ਆਵਾਜ਼ ਤਾਂ ਜ਼ਰਾ ਸੁਸਤ ਸੀ, ਪਰ ਸ਼ੁਗਲ ਦੀਆਂ ਗੱਲਾਂ ਹੋਈਆਂ ਹਨ। ਇਹ ਤਾਂ ਮੈਨੂੰ ਅੱਜ ਇੰਡੀਆ ਤੋਂ ਫ਼ੋਨ ਆਇਆ ਤਾਂ ਬਿਮਾਰ ਹੋਣ ਬਾਰੇ ਪਤਾ ਚੱਲਿਆ।" ਮਨਜੀਤ ਤੇ ਮਿਸਿਜ਼ ਪੰਗੂ ਸਮਝ ਗਈਆਂ ਕਿ ਇਹ ਟਿੱਕਾ ਹੈ। ਪੂਨਮ ਨੇ ਟਿੱਕੇ ਬਾਰੇ ਦੱਸਿਆ ਕਿ ਕਿਵੇਂ ਉਸਦਾ ਟਿੱਕੇ ਨਾਲ ਪਿਆਰ ਹੋਇਆ। ਟਿੱਕੇ ਨੇ ਉਹਨੂੰ ਆਪਣੀ ਮੁੰਦਰੀ ਬਣਾ ਲਿਆ, ਪਰ ਪਾ ਦਿੱਤਾ ਦੀਪੇ ਦੀ ਉਂਗਲ ਵਿੱਚ। ਇਹ ਵੀ ਦੱਸਿਆ ਸੀ ਕਿ ਟਿੱਕੇ ਦੀ ਅਪੇਖਿਆ ਕਰਦੀ ਰਹੀ ਹੈ। ਦੀਪੇ ਦੇ ਦੋਸਤ ਅਮਰੀਕ ਨੇ ਕਿਹਾ, ਸ਼ੁਗਲ ਤਾਂ ਦੀਪੇ ਦੇ ਸੁਭਾਅ ਵਿੱਚ ਹੀ ਸੀ, ਹਰ ਵੇਲੇ ਹੱਸਣਾ ਖੇਡਣਾ। ਤਰਸੇਮ ਵੀ ਅਫ਼ਸੋਸ ਦੇ ਵਿੱਚ ਬੈਠਾ ਸੀਗਾ। ਉਸਨੂੰ ਓਪਰੇ ਜਿਹੇ ਬੰਦੇ ਦਾ ਪੂਨਮ ਦੇ ਬਰਾਬਰ ਆ ਬੈਠਣਾ ਬਹੁਤ ਬੁਰਾ ਲੱਗ ਰਿਹਾ ਸੀ। ਉਸਨੇ ਟਿੱਕੇ ਬਾਰੇ ਹੋਰ ਜਾਣਨ ਲਈ ਪੁੱਛਿਆ, "ਭਾਈ ਸਾਹਬ, ਤੁਸੀਂ ਕਿੱਥੇ ਰਹਿੰਦੇ ਹੋ?" "ਮੈਂ ਬਰਮਿੰਘਮ ਰਹਿੰਦਾ, ਚਾਲ ਪਹਿਲਾਂ ਉੱਥੇ ਹੀ ਸੀ।" ਤਰਸੇਮ ਜ਼ਰਾ ਕੁ ਝਿਪਦਾ ਜਿਹਾ ਸਿਰ ਮਾਰ ਚੁੱਪ ਕਰ ਗਿਆ। ਮਿਸਿਜ਼ ਪੰਗੂ ਉੱਠੀ ਤੇ ਬੋਲੀ, "ਚੰਗਾ ਪੂਨਮ, ਮੈਨੂੰ ਹੁਣ ਜਾਣਾ ਪੈਣਾ। ਅੱਜ ਮੇਰੀ ਕੁੜੀ ਤੇ ਜਵਾਈ ਨੇ ਆਉਣਾ। ਮੇਰੀ ਕੋਈ ਲੋੜ ਹੋਈ ਤਾਂ ਦੱਸ ਦੀਂ।" ਪੂਨਮ ਉਸਨੂੰ ਅਲਵਿਦਾ ਕਰਨ ਲਈ ਉੱਠੀ। ਮਿਸਿਜ਼ ਪੰਗੂ ਨੇ ਉਸਨੂੰ ਕਲਾਵੇ ਵਿੱਚ ਲੈਂਦਿਆਂ ਕਿਹਾ, "ਜੋ ਹੋਣਾ ਸੀ ਹੋ ਗਿਆ। ਹੁਣ ਰੱਬ ਦਾ ਭਾਣਾ ਮੰਨ, ਇਸ ਨੂੰ ਮਨਜ਼ੂਰ ਕਰ। ਮੈਂ ਹਰ ਤਰ੍ਹਾਂ ਤੇਰੇ ਨਾਲ ਆਂ। ਕਦੇ ਵੀ ਆਪਣੇ ਆਪ ਨੂੰ ਇਕੱਲੀ ਨਾ ਸਮਝੀਂ।" ਉਹ ਗਈ ਤਾਂ ਅਮਰੀਕ ਤੇ ਨਾਜ਼ਰ, ਜੋ ਦੀਪੇ ਦੇ ਦੋਸਤ ਸਨ, ਉਹ ਵੀ ਚਲੇ ਗਏ। ਉਹਨਾਂ ਤੋਂ ਬਾਅਦ ਦੀਪੇ ਦੇ ਦੂਰ ਦੇ ਰਿਸ਼ਤੇਦਾਰਾਂ ਵਿੱਚੋਂ ਲੱਗਦੀ ਭੈਣ ਨਾਮੋ ਵੀ ਤੁਰ ਗਈ। ਹੁਣ ਪੰਜ-ਛੇ ਵਿਅਕਤੀ ਕਮਰੇ ਵਿੱਚ ਸਨ। ਦੀਪੇ ਦੀਆਂ ਗੱਲਾਂ ਚੱਲ ਰਹੀਆਂ ਸਨ। ਬਾਹਰ ਹਨੇਰਾ ਹੋ ਗਿਆ ਸੀ। ਕੁਝ ਦੇਰ ਬਾਅਦ ਜੀਤ ਸਿੰਘ ਉੱਠਿਆ ਤੇ ਕਹਿਣ ਲੱਗਿਆ, "ਮੈਂ ਤਾਂ ਹੁਣ ਮਹਾਰਾਜ ਦੀ ਤਾਬਿਆ ਵਿੱਚ ਜਾਣਾ। ਤੁਹਾਡਾ ਸਭ ਦਾ ਖਾਣਾ ਅੱਜ ਲੰਗਰ ਵਿੱਚ ਆ। ਕਿਰਪਾ ਕਰਕੇ 7 ਕੁ ਵਜੇ ਆ ਜਾਇਓ।" ਜੀਤ ਸਿੰਘ ਵੀ ਚਲੇ ਗਏ। ਟਿੱਕੇ ਨੇ ਇਸ ਨੂੰ ਇਸ ਗੱਲ ਦੀ ਤਸੱਲੀ ਸੀ ਕਿ ਉਹ ਵਕਤ ਸਿਰ ਪੁੱਜ ਗਿਆ ਸੀ। ਉਸ ਵੇਲੇ ਮੁੰਦਰੀ ਨੂੰ ਉਸਦੀ ਬਹੁਤ ਲੋੜ ਸੀ। ਤਰਸੇਮ ਨੇ ਇੱਕ ਵਾਰ ਫਿਰ ਟਿੱਕੇ ਨੂੰ ਤਾੜਿਆ। ਉਹ ਮੁੰਦਰੀ ਕੋਲ ਬਹੁਤ ਹੀ ਹੱਕ ਨਾਲ ਬੈਠਾ ਸੀ। ਉਹ ਜਾਣ ਲਈ ਉੱਠ ਖੜ੍ਹਿਆ ਤਾਂ ਬੋਲਿਆ, "ਭਰਜਾਈ, ਮੇਰਾ ਤਾਂ ਸਕਾ ਭਰਾ ਤੁਰ ਗਿਆ ਹੋਵੇ। ਮੇਰੀ ਕੋਈ ਲੋੜ ਹੋਈ ਤਾਂ ਝਿਜਕੀਂ ਨਾ, ਫ਼ੋਨ ਕਰ ਦੇਈਂ, ਮੈਂ ਇੱਕਦਮ ਪਹੁੰਚ ਜਾਊਂ।" "ਠੀਕ ਹੈ ਜੀ ਭਾਜੀ, thanks. ਹੁਣ ਟਿੱਕਾ ਜੀ ਹੈਗੇ ਆ।" ਪੂਨਮ ਨੇ ਜਾਣ ਕੇ ਟਿੱਕੇ ਦਾ ਨਾਂ ਲਿਆ। ਤਰਸੇਮ ਨੂੰ ਟਿੱਕੇ ਦਾ ਨਾਂ ਕੁਨੈਣ ਵਾਂਗ ਲੱਗਿਆ।
ਬਾਅਦ ਵਿੱਚ ਜਿੰਨੇ ਵੀ ਵਿਅਕਤੀ ਬੈਠੇ ਸਨ, ਵਾਰੀ-ਵਾਰੀ ਉੱਠ ਕੇ ਚਲੇ ਗਏ। ਰਹਿ ਗਏ ਮਨਜੀਤ, ਟਿੱਕਾ ਤੇ ਮੁੰਦਰੀ। ਮਨਜੀਤ ਨੂੰ ਬੇਆਰਾਮ ਜਿਹੀ ਦੇਖ ਮੁੰਦਰੀ ਬੋਲੀ, "ਮਨਜੀਤ, ਕੋਈ ਗੱਲ ਨਹੀਂ, ਤੂੰ ਹੁਣ ਬੇਸ਼ੱਕ ਜਾ, ਰੋਟੀ ਦੇ ਟਾਈਮ ਆ ਜਾਇਓ, ਦੇਖਦੇ ਆਂ। ਮੈਂ ਵੀ ਰਾਤ ਦੀ ਮਾਂਹ ਦੀ ਦਾਲ ਬਣਾਈ ਹੋਈ ਆ।" ਮਨਜੀਤ ਦਰਵਾਜ਼ਾ ਖੋਲ੍ਹ ਕੇ ਚਲੀ ਗਈ। ਹੁਣ ਰਹਿ ਗਏ ਟਿੱਕਾ ਤੇ ਮੁੰਦਰੀ। ਮੁੰਦਰੀ ਉੱਠਦੀ ਹੋਈ ਬੋਲੀ, "ਮੈਂ ਚਾਹ ਬਣਾਉਣੀ ਆ।" ਉਹ ਰਸੋਈ ਵੱਲ ਨੂੰ ਤੁਰ ਪਈ। ਟਿੱਕਾ ਵੀ ਉਸਦੇ ਮਗਰ ਰਸੋਈ ਵਿੱਚ ਗਿਆ। ਉਸਨੇ ਕਿਹਾ, "I am really sorry on his death. I know he was great man. I know he was great friend. I know." "ਕੋਈ ਐਸੀ ਚੀਜ਼ ਵੀ ਜਿਹੜੀ ਆਈ ਨੋ ਨਹੀਂ?" "ਬਹੁਤ ਸਾਰੀਆਂ ਟਿੱਕਾ ਜੀ, ਪਰ ਬਹੁਤ ਸਾਰੀਆਂ ਚੀਜ਼ਾਂ ਦਾ ਮੈਨੂੰ ਨਹੀਂ ਪਤਾ।" "ਮਿਸਾਲ ਦੇ।" "ਮੈਨੂੰ ਤੁਹਾਡਾ ਹੀ ਨਹੀਂ ਪਤਾ?" "ਤੂੰ ਝੂਠ ਬੋਲਦੀ ਏਂ ਮੁੰਦਰੀਏ, ਤੈਨੂੰ ਮੇਰਾ ਸਭ ਪਤਾ ਹੈ।" "ਮੈਨੂੰ ਮੁੰਦਰੀ ਨਾ ਕਹੋ।" "ਕਿਉਂ ਨਾ ਕਹਾਂ? ਤੂੰ ਮੇਰੀ ਮੁੰਦਰੀ ਏਂ।" "ਉਹ ਮੁੰਦਰੀ ਜਿਹੜੀ ਕਿਸੇ ਹੋਰ ਦੀ ਉਂਗਲ 'ਚ ਪਾ ਦਿੱਤੀ ਗਈ ਸੀ?" "ਪਰ ਮੁੰਦਰੀ ਤਾਂ ਮੇਰੀ ਸੀ।" "ਮੁੰਦਰੀ ਇੱਕ ਪਲ ਲਈ ਕਿਸੇ ਨੂੰ ਨਹੀਂ ਦਿੱਤੀ ਜਾਵੇ ਤਾਂ ਉਹ ਬੇਗਾਨੀ ਹੋ ਜਾਂਦੀ ਹੈ। ਹੁਣ ਤੁਸੀਂ ਮੁੰਦਰੀ ਨੂੰ ਕਿੱਦਾਂ ਆਪਣੀ ਕਹਿ ਸਕਦੇ ਹੋ? ਮੇਰੀ ਮੁੰਦਰੀ ਕਿਸੇ ਧਾਨ ਦੀ ਨਹੀਂ ਬਣੀ। ਇਹ ਸਾਹਾਂ ਦੀ ਮੁੰਦਰੀ ਆ। ਇਹ ਮੇਰੀ ਆ ਤੇ ਮੇਰੀ ਹੀ ਰਹਿਣੀ ਆ।" "ਇੰਨਾ ਚੰਗਾ ਨਹੀਂ ਹੁੰਦਾ ਟਿੱਕਾ ਜੀ।" ਟਿੱਕਾ ਕਾਹਲੀ ਨਾਲ ਅੱਗੇ ਵਧਿਆ ਤੇ ਮੁੰਦਰੀ ਨੂੰ ਪੂਰੇ ਜ਼ੋਰ ਨਾਲ ਬਾਹਾਂ ਵਿੱਚ ਕੱਸਦਾ ਬੋਲਿਆ। "ਕਹਿ ਤੂੰ ਮੇਰੀ ਮੁੰਦਰੀ ਨਹੀਂ।" ਮੁੰਦਰੀ ਕੁਝ ਨਾ ਬੋਲੀ। ਉਹ ਟਿੱਕੇ ਨਾਲ ਚੁੰਬੜ ਗਈ। ਉਸਨੇ ਚਾਹ ਬਣਾਈ ਤੇ ਲੌਂਜ ਵਿੱਚ ਆ ਸੈਂਟੀ ਦੇ ਬਰੋ-ਬਰਾਬਰ ਬੈਠ ਪੀਣ ਲੱਗੇ। ਟਿੱਕਾ ਮੁੰਦਰੀ ਦੇ ਪਰਿਵਾਰ ਬਾਰੇ ਗੱਲਾਂ ਕਰਨ ਲੱਗਿਆ। ਮੁੰਦਰੀ ਉਸਨੂੰ ਦੀਪੇ ਦੀ ਸ਼ਰਾਬ ਆਦਤ ਬਾਰੇ ਦੱਸਦੀ ਰਹੀ। ਆਪਣੇ ਕੰਮ ਬਾਰੇ ਤੇ ਆਪਣੀਆਂ ਸਹੇਲੀਆਂ ਬਾਰੇ ਉਸਨੇ ਢੇਰ ਸਾਰੀਆਂ ਗੱਲਾਂ ਕੀਤੀਆਂ। ਉਹ ਕਾਹਲੀ-ਕਾਹਲੀ ਬੋਲੀ ਜਾ ਰਹੀ ਸੀ, ਜਿਵੇਂ ਦੇਰ ਦੀਆਂ ਰੁਕੀਆਂ ਗੱਲਾਂ ਹੁਣੇ ਹੀ ਕਰ ਲਈਆਂ ਹੋਣ। ਅਚਾਨਕ ਕਿਸੇ ਗੱਲ 'ਤੇ ਚੇਤੇ ਆਉਣ ਵਾਂਗ ਟਿੱਕੇ ਨੇ ਪੁੱਛਿਆ, "ਫਿਊਨਰਲ ਦਾ ਕੀ ਇੰਤਜ਼ਾਮ ਆ?" "ਹਾਲੇ ਅੱਜ ਹੀ ਤਾਂ ਦੀਪਾ ਪੂਰਾ ਹੋਇਆ, ਕੱਲ੍ਹ ਨੂੰ ਸੋਚਦੇ ਆਂ। ਉਹਦੇ ਪਹਿਲੇ ਟੱਬਰ ਨੂੰ ਵੀ ਖ਼ਬਰ ਦੇਣੀ ਆ। ਭਰਾ ਨੂੰ ਤਾਂ ਸ਼ਾਇਦ ਤਰਸੇਮ ਨੇ ਫ਼ੋਨ ਕਰਤਾ ਸੀ।" "ਤਰਸੇਮ ਕੌਣ ਆ?" "ਆਹ ਜਿਹੜਾ ਡੈਂਬਰੀਆਂ ਜਿਹੀਆਂ ਅੱਖਾਂ ਵਾਲਾ, ਲਾਲ ਪੱਗ ਵਾਲਾ ਬੈਠਾ ਸੀ, ਜਿਹੜਾ ਮੇਰੇ ਵੱਲ ਔਖਾ-ਔਖਾ ਦੇਖਦਾ ਸੀ।" "ਹਾਂ, ਉਹੀ। ਦੇਖਿਆ, ਆਉਣ 'ਤੇ ਕਿੱਦਾਂ ਘਬਰਾ ਗਿਆ ਸੀ।" ਮੁੰਦਰੀ ਟਿੱਕੇ ਦੇ ਬਰਾਬਰ ਬੈਠੀ ਸੀ। "ਜ਼ਰਾ ਕੁ ਹਟਵੀਂ।" ਉਹ ਟਿੱਕੇ ਦੇ ਨਜ਼ਦੀਕ ਆਉਂਦੀ ਬੋਲੀ। "ਮੈਨੂੰ ਤਾਂ ਪਤਾ ਸੀ ਕਿ ਤੁਸੀਂ ਸੁਣਦੇ ਸਾਰ ਹੀ ਆ ਜਾਓਗੇ। ਭਲਾ ਮੈਂ ਆਪਣੀ ਮੁੰਦਰੀ ਨੂੰ ਇਕੱਲੀ ਕਿੱਦਾਂ ਛੱਡ ਸਕਦਾਂ? ਤਾਂ ਹੀ ਲਗਾਤਾਰ ਮਿਲਣ ਆਉਂਦੇ ਰਹੇ। ਤੂੰ ਖਾਮਖਾਹ ਮਾਂਹਾਂ ਦੇ ਆਟੇ ਵਾਂਗ ਆਕੜੀ ਜਾਂਦੀ ਸੀ। ਮੈਂ ਕਿਹਾ ਭੱਜ ਲੈ ਜਿੱਥੋਂ ਤੱਕ ਭੱਜਣਾ।" ਕਹਿੰਦਿਆਂ ਉਸ ਨੇ ਮੁੰਦਰੀ ਨੂੰ ਆਪਣੇ ਨਾਲ ਘੁੱਟ ਲਿਆ। 8 ਕੁ ਵਜੇ ਸਨ। ਦਰਵਾਜ਼ਾ ਖੜਕਿਆ। ਮੁੰਦਰੀ ਬੋਲੀ, "ਇਸ ਵੇਲੇ ਕੌਣ ਹੋ ਸਕਦਾ? ਮੈਂ ਦੇਖਦਾਂ।" ਕਹਿੰਦਾ ਟਿੱਕਾ ਦਰਵਾਜ਼ੇ ਵੱਲ ਵਧਿਆ। ਦਰਵਾਜ਼ਾ ਖੋਲ੍ਹਿਆ ਤਾਂ ਤਰਸੇਮ ਬਾਹਰ ਖੜ੍ਹਾ ਸੀ। ਟਿੱਕੇ ਨੂੰ ਦੇਖ ਕੇ ਤਰਸੇਮ ਝਿਪ ਗਿਆ। ਟਿੱਕੇ ਨੇ ਪੁੱਛਿਆ, "ਹਾਂਜੀ ਭਾਅ ਜੀ?" ਮੈਂ ਤਾਂ ਭਰਜਾਈ ਨੂੰ ਮਿਲਣ ਆਇਆ ਸੀ। ਕੀ ਕੁਛ ਚਾਹੀਦਾ ਤਾਂ ਨਹੀਂ? ਨਾਲੇ ਫਿਊਨਰਲ ਬਾਰੇ ਸਲਾਹ ਕਰਨੀ ਸੀ।" ਜਦ ਤੱਕ ਮੁੰਦਰੀ ਵੀ ਟਿੱਕੇ ਦੇ ਬਰਾਬਰ ਆ ਗਈ। ਉਸਦੇ ਮੋਢੇ 'ਤੇ ਹੱਥ ਰੱਖ ਕੇ ਬੋਲੀ, "ਭਾਅ ਜੀ, ਹੁਣ ਕਿਸੇ ਚੀਜ਼ ਦੀ ਲੋੜ ਨਹੀਂ। ਹੁਣ ਟਿੱਕਾ ਜੀ ਇੱਥੇ ਹੀ ਨੇ।" ਤੁਸੀਂ ਸੁਣ ਰਹੇ ਸੀ ਹਰਜੀਤ ਅਟਵਾਲ ਦਾ ਭਾਗ 13, Mundri.com।